ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ 5 ਮਿੰਟਾਂ ਦੇ ਵਿੱਚ ਮਿਠਾਈ ਜੋ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਈ ਹੈ। ਉਹ ਵੀ ਅਸੀਂ ਤਿੰਨ ਤੋਂ ਚਾਰ ਚੀਜ਼ਾਂ ਦੇ ਨਾਲ ਸਿਰਫ ਬਣਾ ਕੇ ਅਸੀਂ ਰੈਡੀ ਕਰਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿੰਨੀ ਕੁ ਜ਼ਿਆਦਾ ਸੌਫਟ ਮੁਲਾਇਮ ਬਣ ਕੇ ਮਿਠਾਈ ਜਿਹੜੀ ਤਿਆਰ ਹੋਈ ਹੈ, ਬਿਲਕੁਲ ਹਲਵਾਈ ਸਟਾਈਲ। ਜੇ ਚੈਨਲ ਤੇ ਨਿਊ ਹੋ ਤੇ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ ਅਸੀਂ ਕੜਾਈ ਜਿਹੜੀ ਹੈ ਗੈਸ ਦੇ ਉੱਪਰ ਰੱਖ ਕੇ ਤੇ ਇਹਦੇ ਵਿੱਚ ਅਸੀਂ ਐਡ ਕਰਾਂਗੇ 2 ਚਮਚ ਦੇਸੀ ਘਿਓ ਤੇ ਇਹਦੇ ਨਾਲ ਹੀ ਅਸੀਂ ਐਡ ਕਰ ਦਾਂਗੇ 2 ਚਮਚ ਸੂਜੀ। ਮੋਟੀ ਜਾਂ ਪਤਲੀ ਜਿਹੜੀ ਮਰਜ਼ੀ ਤੁਸੀਂ ਸੂਜੀ ਜਿਹੜੀ ਉਹ ਲੈ ਸਕਦੇ ਹੋ। ਸੂਜੀ ਨੂੰ ਆਪਾਂ ਸਿਰਫ 1 ਮਿੰਟ ਭੁੰਨਣਾ ਹੈ ਤਾਂ ਜੋ ਇਹਦਾ ਜਿਹੜਾ ਕਲਰ ਉਹ ਬਿਲਕੁਲ ਵੀ ਚੇਂਜ ਨਾ ਹੋਵੇ। ਸੂਜੀ ਜਿਹੜੀ ਭੁੱਜ ਕੇ ਕਈ ਵਾਰ ਲਾਲ ਹੋ ਜਾਂਦੀ ਹੈ, ਬਰਾਊਨ ਬਰਾਊਨ ਕਲਰ ਦਾ ਹੋ ਜਾਂਦਾ ਹੈ, ਉਹ ਬਿਲਕੁਲ ਵੀ ਨਹੀਂ ਚਾਹੀਦੀ। ਬਿਲਕੁਲ ਸਾਨੂੰ ਵਾਈਟ ਜਿਹੜਾ ਹੈ ਨਾ, ਇਸ ਤਰ੍ਹਾਂ ਸੂਜੀ ਜਿਹੜੀ ਤੁਸੀਂ ਦੇਖ ਸਕਦੇ ਹੋ, ਇਸੇ ਤਰ੍ਹਾਂ ਭੁੰਨੀ ਹੋਣੀ ਚਾਹੀਦੀ ਹੈ। ਸੂਜੀ ਹੁਣ ਭੁੱਜ ਕੇ ਬਿਲਕੁਲ ਬਹੁਤ ਹੀ ਵਧੀਆ ਰੈਡੀ ਹੋ ਚੁੱਕੀ ਤੇ ਗੈਸ ਦਾ ਫਲੇਮ ਅਸੀਂ ਆਫ ਕਰ ਦੇਵਾਂਗੇ। ਹੁਣ ਅਸੀਂ ਐਡ ਕਰਾਂਗੇ ਅੱਧਾ ਕੱਪ ਦੁੱਧ ਤੇ ਦੁੱਧ ਨੂੰ ਬਹੁਤ ਹੀ ਵਧੀਆ ਸੂਜੀ ਦੇ ਵਿੱਚ ਮਿਕਸ ਕਰ ਲਵਾਂਗੇ। ਇਹ ਚੀਜ਼ਾਂ ਜਿਹੜੀਆਂ ਸਾਰੀਆਂ ਘਰਾਂ ਦੇ ਵਿੱਚ ਅਵੇਲੇਬਲ ਹੁੰਦੀਆਂ ਨੇ ਤੇ ਆਸਾਨੀ ਦੇ ਨਾਲ ਜਿਹੜੀ ਆ, ਮਤਲਬ ਘਰ ਦੇ ਵਿੱਚ ਪ੍ਰਾਹੁਣੇ ਆਏ ਹੋਣ, ਮਹਿਮਾਨ ਆਏ ਹੋਣ ਤਾਂ ਫਟਾਫਟ ਬਣਾ ਕੇ ਤੁਸੀਂ ਰੈਡੀ ਕਰ ਸਕਦੇ ਹੋ। ਸਿਰਫ ਇਹ 4 ਤੋਂ 5 ਮਿੰਟ ਦੇ ਵਿੱਚ ਹੀ ਮਿਠਾਈ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਇਹਦੇ ਨਾਲ ਅਸੀਂ ਐਡ ਕਰ ਦਾਂਗੇ ਹੁਣ 1 cup milk powder. Milk powder ਨੂੰ ਵੀ ਬਹੁਤ ਹੀ ਵਧੀਆ ਮਿਕਸ ਕਰ ਲਵਾਂਗੇ। ਜੇ ਤੁਹਾਨੂੰ ਥੋੜਾ ਥੋੜਾ ਥਿਕ ਲੱਗ ਰਿਹਾ ਹੈ ਤੇ ਥੋੜਾ ਥੋੜਾ ਤੁਸੀਂ ਦੁੱਧ ਐਡ ਕਰ ਸਕਦੇ ਹੋ, 1-2 ਚਮਚ। ਹੁਣ ਮਿਲਕ ਪਾਊਡਰ ਜਿਹੜਾ ਬਹੁਤ ਹੀ ਵਧੀਆ ਮਿਕਸ ਹੋ ਚੁੱਕਾ ਹੈ ਤੇ ਹੁਣ ਅਸੀਂ ਐਡ ਕਰਾਂਗੇ 1/4 ਕੱਪ ਚੀਨੀ ਤੇ ਇਹਦੇ ਵਿੱਚ ਨਾਲ ਹੀ ਅਸੀਂ ਐਡ ਕਰ ਦਾਂਗੇ 2 ਚਮਚ ਨਾਰੀਅਲ ਦਾ ਬੁਰਾਦਾ। ਉਹਦੇ ਨਾਲ ਟੇਸਟ ਜਿਹੜਾ ਬਹੁਤ ਹੀ ਵਧੀਆ ਆਂਦਾ ਹੈ। 1/4 ਟੇਬਲ ਸਪੂਨ ਇਲਾਚੀ ਪਾਊਡਰ ਐਡ ਕਰ ਦਵਾਂਗੇ ਤੇ ਮਿਕਸ ਕਰ ਲਵਾਂਗੇ ਬਹੁਤ ਹੀ ਵਧੀਆ। ਜੇ ਤੁਹਾਨੂੰ ਥੋੜੀ ਜਿਹੀ ਮਿਕਸ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਥੋੜਾ ਥੋੜਾ ਮਤਲਬ ਸਖਤ ਲੱਗ ਰਿਹਾ ਹੈ, ਤਾਂ 2 ਚਮਚ ਤੁਸੀਂ ਦੁੱਧ ਦੇ ਐਡ ਕਰਕੇ ਇਹਨੂੰ ਮਿਕਸ ਕਰ ਸਕਦੇ ਹੋ, ਕਿਉਂਕਿ ਅਸੀਂ ਸਟਾਰਟਿੰਗ ਦੇ ਵਿੱਚ ਦੁੱਧ ਨਹੀਂ ਐਡ ਕੀਤਾ ਸੀ, ਮਤਲਬ ਥੋੜਾ ਐਡ ਕੀਤਾ ਸੀ। ਉਸ ਤੋਂ ਬਾਅਦ ਫਿਰ ਅਸੀਂ ਥੋੜਾ ਜਿਹਾ ਦੁੱਧ ਐਡ ਕਰ ਦਾਂਗੇ, 2 ਤੋਂ 3 ਚਮਚ, ਤੇ ਇਹਦੇ ਨਾਲ ਮਿਕਸ ਕਰਨਾ ਵੀ ਬਹੁਤ ਈਜ਼ੀ ਹੋ ਜਾਂਦਾ ਹੈ। ਸੂਜੀ ਤੋਂ ਬਾਅਦ ਜਿੰਨੇ ਵੀ ਅਸੀਂ ਇਨਗਰੀਡੀਐਂਟ ਐਡ ਕੀਤੇ ਨੇ, ਉਹ ਸਾਰੇ ਅਸੀਂ ਠੰਡੇ ਦੁੱਧ ਦੇ ਵਿੱਚ ਹੀ ਐਡ ਕਰਨੇ ਨੇ। ਸੂਜੀ ਨੂੰ ਥੋੜਾ ਠੰਡਾ ਕਰਕੇ ਤੇ ਨਾਲ ਨਾਲ ਸਾਰੀਆਂ ਚੀਜ਼ਾਂ ਐਡ ਕਰਕੇ ਮਿਕਸ ਕਰਦੇ ਜਾਵਾਂਗੇ। ਹੁਣ ਜਿੰਨੀਆਂ ਸਾਰੀਆਂ ਚੀਜ਼ਾਂ ਅਸੀਂ ਐਡ ਕਰ ਦਿੱਤੀਆਂ, ਉਸ ਤੋਂ ਬਾਅਦ ਗੈਸ ਦਾ ਫਲੇਮ ਅਸੀਂ ਔਨ ਕਰ ਦੇਣਾ ਹੈ ਤੇ ਇਸ ਨੂੰ ਆਪਾਂ ਕੰਟੀਨਿਊ ਮਿਕਸ ਕਰਦੇ ਜਾਣਾ ਹਾਈ ਟੂ ਮੀਡੀਅਮ ਫਲੇਮ ਤੇ। ਉਸ ਤੋਂ ਬਾਅਦ ਅੱਛੇ ਤਰੀਕੇ ਨਾਲ ਜਦੋਂ ਨੀਚੇ ਚਿਪਕਣੀ ਸਟਾਰਟ ਹੋ ਜਾਵੇ ਤਾਂ ਤੁਸੀਂ 1 ਚਮਚ ਸਾਈਡਾਂ ਤੇ ਘਿਓ ਐਡ ਕਰ ਦਿਓ। ਇਹਦੇ ਨਾਲ ਚਿਪਕਣਾ ਜਿਹੜਾ ਬੰਦ ਕਰ ਦੇਗਾ ਤੇ ਇਹਦਾ ਜਿਹੜਾ ਟੈਕਸਚਰ ਉਹ ਸਮੂਥ ਬਿਲਕੁਲ ਹੋ ਜਾਏਗਾ। ਤੁਸੀਂ ਦੇਖੋ ਜਿਹੜਾ ਬੈਟਰ ਆ ਉਹ ਕੜਾਈ 'ਚ ਛੁੱਟਣਾ ਸ਼ੁਰੂ ਹੋ ਚੁੱਕਾ ਹੈ। ਤਾਂ ਤੁਸੀਂ ਦੇਖੋ ਇੱਕਦਮ ਪਰਫੈਕਟ ਜਿਹੜੀ ਆ ਉਹ ਕੰਸਿਸਟੈਂਸੀ ਇਹਦੀ ਆ ਰਹੀ ਹੈ। ਤੇ ਮਾਤਰ ਇਹ 2 ਮਿੰਟਾਂ ਦੇ ਵਿੱਚ ਬਰਫੀ ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਹੈ। ਤੇ ਇਸ ਨੂੰ ਆਪਾਂ ਗੈਸ ਦਾ ਫਲੇਮ ਆਫ ਕਰਕੇ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਇਸ ਨੂੰ ਥੋੜਾ ਜਿਹਾ ਠੰਡਾ ਕਰ ਲਵਾਂਗੇ।
ਜਦੋਂ ਥੋੜ੍ਹਾ ਜਿਹਾ ਠੰਡਾ ਹੋ ਜਾਵੇ ਤੇ ਇਸ ਤਰ੍ਹਾਂ ਆਪਾਂ ਰੋਲ ਬਣਾ ਕੇ ਰੈਡੀ ਕਰ ਲਵਾਂਗੇ। ਜਾਂ ਤੁਸੀਂ ਇੱਕ ਬਟਰ ਪੇਪਰ ਲੈ ਸਕਦੇ ਹੋ, ਉਹਦੇ ਉੱਪਰ ਹਲਕਾ ਜਿਹਾ ਘਿਓ ਲਗਾ ਕੇ ਤੇ ਇਹਦੇ ਵਿੱਚ ਜਿਹੜਾ ਉਹ ਬੈਟਰ ਬਣਾ ਕੇ ਰੱਖਿਆ ਸੀ, ਉਹ ਅਸੀਂ ਇਹਦੇ ਵਿੱਚ ਐਡ ਕਰਕੇ ਰੋਲ ਨੂੰ ਸੈੱਟ ਕਰਕੇ ਤੇ ਫਰਿੱਜ ਦੇ ਵਿੱਚ ਅਸੀਂ 1 ਘੰਟੇ ਵਾਸਤੇ ਰੱਖ ਦੇਣਾ ਹੈ। ਤਾਂ ਤੁਸੀਂ ਉਸ ਤੋਂ ਬਾਅਦ ਤੁਸੀਂ ਇਹਦਾ ਟੈਕਸਚਰ ਦੇਖਿਓ, ਇੱਕਦਮ ਹਲਵਾਈ ਸਟਾਈਲ, ਇੱਕਦਮ ਸੌਫਟ ਤੇ ਮੁਲਾਇਮ ਬਰਫੀ ਬਣ ਕੇ ਜਿਹੜੀ ਹੈ ਘਰੇ 5 ਮਿੰਟਾਂ ਦੇ ਵਿੱਚ ਤਿਆਰ ਹੋ ਜਾਂਦੀ ਹੈ। ਤੇ ਰੋਲ ਬਹੁਤ ਹੀ ਵਧੀਆ ਸੈੱਟ ਹੋ ਕੇ ਰੈਡੀ ਹੋ ਚੁੱਕਾ ਹੈ। ਤੇ ਹੁਣ ਅਸੀਂ ਚਾਂਦੀ ਦਾ ਵਰਕ ਲਗਾ ਦੇਵਾਂਗੇ। ਚਾਂਦੀ ਦੇ ਵਰਕ ਲਗਾਉਣ ਦੇ ਨਾਲ ਜਿਹੜਾ ਹੈ ਲੁੱਕ ਬਹੁਤ ਹੀ ਵਧੀਆ ਆਉਂਦੀ ਹੈ। ਜਾਂ ਤੁਸੀਂ ਡਰਾਈ ਫਰੂਟ ਵੀ ਇਹਦੇ ਉੱਪਰ ਲਗਾ ਸਕਦੇ ਹੋ। ਤੇ ਇਸ ਨੂੰ ਤੁਸੀਂ ਜਿਹੜੀ ਮਨ ਚਾਹੀ ਸ਼ੇਪ ਦੇ ਵਿੱਚ ਕੱਟ ਕਰੋ। ਤੇ ਮੈਂ ਇੱਥੇ ਗੋਲ ਗੋਲ ਪੀਸਿਸ ਦੇ ਵਿੱਚ ਕੱਟ ਕੀਤਾ ਹੈ, ਈਜ਼ੀਲੀ ਕੱਟ ਹੋ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਸ ਨੂੰ ਤੁਸੀਂ ਮਿੰਟੋ ਮਿੰਟ ਬਰਫੀ ਬਣਾ ਕੇ ਰੈਡੀ ਕਰ ਸਕਦੇ ਹੋ, ਚਾਹੇ ਤੁਹਾਡੇ ਸਵੀਟ ਖਾਣ ਦਾ ਦਿਲ ਕਰ ਰਿਹਾ ਜਾਂ ਕੋਈ ਤਿਉਹਾਰ ਹੈ ਜਾਂ ਕੋਈ ਮਹਿਮਾਨ ਆ ਰਿਹਾ ਹੋਵੇ। ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਿਊ ਤੇ ਫਟਾਫਟ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ।